'ਚ ਪਹੁੰਚ ਗਏ। ਗਰਮੀ ਨੇ ਇੰਨਾ ਬੁਰਾ ਹਾਲ ਕਰਿਆ ਪਿਆ ਨਾ ਵੀ AC ਵੀ ਕੰਮ ਛੱਡ ਗਿਆ ਹੁਣ ਤਾਂ। ਸ਼ੀਸ਼ੇ ਲਾ ਲਏ ਮੈਂ, ਨਹੀਂ ਮੈਂ ਕਦੇ ਸ਼ੀਸ਼ੇ ਨਹੀਂ ਲਾਉਂਦਾ ਹੁੰਦਾ, AC ਚਲਾ ਕੇ ਰੱਖੀਦਾ। ਪਰ ਹੁਣ ਤਾਂ ਇੰਨਾ ਕੰਮ ਗਰਮੀ ਦੇ ਝੜੈਲ ਕੱਢੇ ਪਏ ਨੇ ਨਾ। ਆਹ ਤਾਂ 5 ਕੁ ਮਿੰਟ ਹੋਏ ਠੰਡਾ ਲਿਆਂਦੇ ਨੂੰ, ਇਹ ਵੀ ਚੱਲ ਗਰਮ ਹੋ ਗਿਆ। ਟੈਂਪਰੇਚਰ ਦੇਖਦੇ ਹਾਂ ਆਪਾਂ ਕਿੰਨਾ ਕੁ ਇੱਥੇ ਦਾ ਯੂਪੀ ਦਾ। ਬਾਹਲਾ ਬੁਰਾ ਹਾਲ ਹੋ ਗਿਆ। ਤੇ ਮੇਰਾ ਭਰਾ ਯਾਰ ਸਪੋਰਟ ਸਪਾਟ ਕਰਿਆ ਕਰੋ ਆਪਣਾ, ਫੋਲੋ ਕਰ ਲਓ ਆਪਣਾ ਚੈਨਲ, ਸਬਸਕ੍ਰਾਈਬ ਕਰ ਲਓ, ਜ਼ਰੂਰ ਕਰਿਆ ਕਰੋ ਯਾਰ, ਸਾਨੂੰ ਸਪੋਰਟ ਕਰਿਆ ਕਰੋ। 42 ਡਿਗਰੀ ਟੈਂਪਰੇਚਰ ਹੈ, 41, 42। ਮੀਂਹ ਵੀ ਦਿਖਾਉਂਦਾ ਗਾ ਮੰਗਲਵਾਰ, ਜਾਂ ਤਾਂ ਅਸੀਂ ਆਪਦੇ ਪਿੰਡ ਪਹੁੰਚ ਗਏ, ਸਾਨੂੰ ਮੰਗਲਵਾਰ ਆਉਣਾ ਗਾ। ਬਹੁਤ ਬੁਰਾ ਹਾਲ ਕਰਿਆ ਵਾ ਯਾਰ ਗੱਡੀਆਂ 'ਚ ਤਾਂ, ਬੜਾ ਬੁਰਾ ਹਾਲ ਆ। ਨਾ ਇੰਜਣ ਭੈਣ ਦਾ ਸੇਕ ਹੀ ਸੇਕ ਮਾਰਦਾ ਵਾ, ਇਹ ਪੈਰ ਮਚਾ ਦਿੰਦਾ। ਓਏ ਦੁਕਾਨ ਵਾਲਾ ਝੱਲ ਮਾਰ ਲੱਗਿਆ ਹੋਇਆ ਪੱਖੇ ਨਾਲ, ਇੰਨਾ ਬੁਰਾ ਹਾਲ ਕਰਿਆ ਪਿਆ ਗਰਮੀ। ਸੜਕ ਅੱਗ ਵਰਗੀ ਗਰਮ ਪਈ ਆ। ਮੈਂ ਇੱਥੇ ਆ ਕੇ ਖੜਿਆ ਸੀਗਾ 1:30 ਵਜੇ, ਟਾਈਮ ਚੈੱਕ ਕਰੋ, 2:09 ਹੋ ਗਏ, 1:30 ਵਜੇ ਆ ਕੇ ਖੜਿਆ ਸੀ। ਟਾਇਰ ਉਨੇ ਹੀ ਗਰਮ ਪਏ ਨੇ, ਉਨੇ ਹੀ ਅੱਗ ਵਰਗੇ ਪਏ ਨੇ ਭੈਣ ਚੋ, ਜਿੰਨੇ ਪਹਿਲਾਂ ਸੀਗੇ ਉਨੇ ਹੀ ਅੱਗ ਵਰਗੇ ਪਏ ਨੇ। ਠੰਡੇ ਨਹੀਂ ਹੁੰਦੇ, ਠੰਡੇ ਤਾਂ ਤਾਂ ਹੋਣਗੇ ਜੇ ਹਵਾ ਚੱਲੇ। ਪੱਤਾ ਵੀ ਨਹੀਂ ਹਿਲਦਾ। ਲੈ ਯਾਰ, ਲੈ 30 ਕਿਲੋਮੀਟਰ ਸਾਰੀ ਗੱਡੀ ਆਈ ਆ ਮੇਰੀ ਪੂਰੀ। 30 ਕਿਲੋਮੀਟਰ ਚਲਾ ਕੇ ਮੈਂ ਚੱਲ ਖੜਦੇ ਆ, ਖੜ ਗਿਆ ਮੈਂ। ਮੈਂ ਚੱਲ ਹੁਣ ਟਾਇਰ ਠੰਡੇ ਕਰਾਂਗੇ, ਕਾਹਨੂੰ ਨੁਕਸਾਨ ਕਰਨਾ, ਪੈਂਚਰ ਪੂੰਚਰ ਹੋ ਗਿਆ ਉਦੋਂ ਜ਼ਿਆਦਾ ਦੁੱਭਰ ਹੋ ਜੂ ਬੰਦਾ, ਉਦੋਂ ਜ਼ਿਆਦਾ ਦੁਖੀ ਹੋਊਗਾ, ਕਿਉਂਕਿ ਇੰਨੀ ਗਰਮੀ 'ਚ ਟਾਇਰ ਬਦਲਣਾ ਪੈਣਾ ਹੀ ਆ। ਐ ਨਹੀਂ ਹੈਗਾ ਜੇ ਤੁਹਾਡਾ ਟਾਇਰ ਪੈਂਚਰ ਹੋ ਗਿਆ ਤੁਸੀਂ ਆਥਣੇ ਫੇਰ ਬਦਲ ਲਓਗੇ, ਨਾ। ਜੇ ਹੁਣ ਸਿਖਰ ਦੁਪਹਿਰੇ ਟਾਇਰ ਪੈਂਚਰ ਹੋ ਗਿਆ ਤਾਂ ਹੁਣੇ ਬਦਲਣਾ ਪੈਣਾ। ਐ ਨਹੀਂ ਹੈਗਾ ਵੀ ਤੁਸੀਂ ਫੇਰ ਬਦਲ ਲਓਗੇ, ਗੱਡੀ ਲਾਈਨ 'ਚ ਫੇਰ ਵਾਲਾ ਕੰਮ ਨਹੀਂ ਹੈਗਾ। ਨਾ ਇੱਥੇ ਧੁੱਪ ਦੇਖੀ ਨਾ ਟੈਂਪਰੇਚਰ, ਜਿਹੜਾ ਕੰਮ ਕਰਨਾ ਚਾਹੇ ਸਿਖਰ ਦੁਪਹਿਰੇ ਆ, ਕਰਨਾ ਹੀ ਪੈਂਦਾ। ਹੁਣ ਆਪ ਦੇਖ ਲਓ ਤੁਸੀਂ, ਆਹ ਪੱਤਾ ਨਹੀਂ ਹਿੱਲਦਾ। ਤਾਂਹੀਓ ਮੈਂ 30 ਕੁ ਕਿਲੋਮੀਟਰ ਚੱਲ ਕੇ ਖੜ੍ਹ ਗਿਆ। ਮੈਂ ਕਿਹਾ ਖੜ੍ਹ ਜਾ ਯਾਰ, ਜੇ ਪੈਂਚਰ ਹੋ ਗਿਆ ਆਪ ਨਹੀਂ ਔਖਾ ਹੋਣਾ, ਸਮਝਦੇ ਹੋ ਨਾ? ਕਿਉਂਕਿ ਸਾਡਾ ਕੰਮ ਆ ਤੁਰੇ ਰਹਿਣਾ, ਖੜ੍ਹ ਕੇ ਜੇ ਖੜ੍ਹੇ ਰਹਾਂਗੇ ਔਖਾ ਹੋ ਜਾਊ, ਕਿਉਂਕਿ ਇੰਨੀ ਗਰਮੀ ਪੈਂਦੀ ਆ। ਸੜਕਾਂ ਤਾਂ ਰਾਤ ਨੂੰ 10 ਵਜੇ ਤੱਕ ਜਾ ਕੇ ਠੰਡੀ ਹੁੰਦੀ ਹੈ। ਜੇ ਇਹਦੇ ਉਰੇ ਸਮੈਕਾ ਲੱਗਿਆ ਹੋਵੇ ਫਿਰ ਵੀ ਘੱਟ ਰਹਿੰਦੀ ਆ ਗਰਮੀ। ਹੁਣ ਸਾਡੇ ਤਾਂ ਕੋਈ ਹੈ ਹੀ ਨਹੀਂ, ਨਾ ਉਰੇ ਸਮੈਕਾ ਲੱਗਿਆ ਨਾ ਉੱਤੇ ਟੂਲ ਆ, ਬਸ ਫਿਰ ਤਾਂ ਬੁਰਾ ਹਾਲ ਹੀ ਆ। ਬਸ 4 ਕੁ ਵਜੇ ਪਈਦਾ, 8 ਕੁ ਵਜੇ ਨਾਲ ਪਿਆ ਵਾ ਮੱਲੋ ਮੱਲੀ ਅੱਖ ਖੁੱਲ੍ਹ ਜਾਂਦੀ ਹੈ, ਚਾਹੇ ਤੁਸੀਂ ਕਿੰਨੇ ਮਰਜ਼ੀ ਨੀਂਦੇ ਹੋ, ਤੁਹਾਨੂੰ ਜਿੰਨੀ ਮਰਜ਼ੀ ਨੀਂਦ ਆਉਂਦੀ, 8 ਵਜੇ ਮੱਲੋ ਮੱਲੀ ਅੱਖ ਖੁੱਲ੍ਹੂ ਹੀ ਖੁੱਲ੍ਹੂ। ਉਹ ਤੋਂ ਬਾਅਦ 8 ਵਜੇ ਉੱਠ ਕੇ ਤੁਰਦੇ ਤੁਰਦਿਆਂ ਨੂੰ 9 ਵੱਜ ਜਾਂਦੇ ਨੇ। ਠੀਕ ਆ, 9 ਵਜੇ ਤੁਰਦਾ ਬੰਦਾ 10 ਵਜੇ ਨੂੰ ਫਿਰ ਅੱਗ, 9 ਵਜੇ ਅੱਗ ਵਰਨ ਲੱਗ ਜਾਂਦੀ ਹੈ। ਉਹ ਤੋਂ ਬਾਅਦ ਤਾਂ ਦੁਪਹਿਰ ਐਂ ਤਪਦਿਆਂ ਦਾ ਲੰਘ ਜਾਂਦਾ। ਹੁਣ ਆਹ ਖੜ੍ਹੇ ਆ, ਹੁਣ ਜਦੋਂ ਟਾਇਰ ਠੰਡੇ ਹੋਣਗੇ ਉਹ ਤੋਂ ਬਾਅਦ ਤੁਰਾਂਗੇ ਆਪਾਂ। 30 ਕੁ ਕਿਲੋਮੀਟਰ ਜਾਵਾਂਗੇ, 30 ਕਿਲੋਮੀਟਰ ਜਾ ਕੇ ਫੇਰ ਖੜ੍ਹ ਜਾਣਾ। ਨਾ ਬੰਦਾ ਕੀ ਕਰੂਗਾ, ਬੜਾ ਬੁਰਾ ਹਾਲ ਕਰਿਆ ਪਿਆ। ਹਾਂ ਮੇਰਾ ਭਰਾ ਪੰਜਾਬੀ ਡਰਾਈਵਰ, ਬਹੁਤ ਯਾਰ ਬੁਰਾ ਹਾਲ ਕਰਿਆ ਗਰਮੀ ਨੇ। ਰੱਬ ਦਾ ਨਾਂ ਹੀ ਆ, ਰੱਬ ਵੀ ਠੰਡ ਠੁੰਡ ਨਹੀਂ ਪਾਉਂਦਾ ਹੈਗਾ ਵੀ ਗਰਮੀ ਗੁਰਮੀ ਆ, ਸਿੱਟੀ ਜਾਂਦਾ ਵੀ ਮੀਂਹ ਮੂੰਹ ਸਿੱਟਦੇ, ਬੱਦਲ ਕਰਦੇ, ਥੋੜ੍ਹਾ ਜਿਹਾ ਸਾਨੂੰ ਵੀ ਸਕੂਨ ਮਿਲ ਜੂ। ਮੈਂ ਤਾਂ ਰੋਜ਼ ਗੋਲੀ ਲੈਣੀ ਪੈਂਦੀ ਆ, ਰੋਜ਼ ਗੋਲੀ ਖਾਣੀ ਪੈਂਦੀ ਆ। ਡੋਲੋ ਦੀ ਡੇਲੀ ਗੋਲੀ ਖਾਣੀ ਪੈਂਦੀ ਹੈ। ਭੈਣ ਚੋ ਇੰਨੀ ਧੁੱਪ ਆ, ਇੰਨੀ ਗਰਮੀ ਆ, ਸਿਰ ਪਾਟਣ ਲੱਗ ਜਾਂਦਾ। ਹੁਣ ਮੈਂ ਪਾਣੀ ਲੈ ਕੇ ਆਇਆ, ਠੰਡੇ ਪਾਣੀ ਵਾਲੀ ਬੋਤਲ ਲੈ ਕੇ ਆਇਆ। ਇਹ ਹਜੇ ਠੀਕ ਆ, ਉਹ ਤੋਂ ਬਾਅਦ ਇਹਨੇ ਗਰਮ ਹੋ ਜਾਣਾ ਬਸ, ਫਿਰ ਗਰਮ ਪਾਣੀ ਪੀਣਾ ਪੈਂਦਾ। ਕਿੰਨੀਆਂ ਕੁ ਬੋਤਲਾਂ ਲੈ ਕੇ ਪੀ ਲੂ ਬੰਦਾ? ਭੈਣ ਚੋ 300 ਰੁਪਈਆ ਤਾਂ ਦਿਹਾੜੀ ਮਿਲਦੀ ਆ, 100 ਦੀ ਰੋਟੀ ਲੰਘ ਜਾਂਦੀ ਆ ਇੱਕ ਟਾਈਮ ਦੀ, 200 ਦੀਆਂ ਰੋਟੀਆਂ ਲੰਘ ਜਾਂਦੀਆਂ ਨੇ। 100 ਕੁ ਦੀਆਂ ਬੰਦਾ ਜੇ ਚਾਹਾਂ ਪੀਂਦਾ ਤਾਂ ਚਾਹ ਲਾ ਲਓ, ਜੇ ਠੰਡਾ ਪੀਂਦਾ ਤਾਂ 300 ਰੁਪਈਆ ਦਿਹਾੜੀ ਦਾ ਪੂਰਾ ਹੀ ਹੋ ਜਾਂਦਾ। ਹੁਣ ਤੁਸੀਂ ਆਪ ਹੀ ਦੇਖ ਲਓ, ਲੈ ਰੋਡ 'ਤੇ ਕਿਹੜੀ ਗੱਡੀ ਚੱਲਦੀ ਹੈ।
ਗੱਡੀ ਚੱਲਦੀ, ਸਾਰਾ ਸੁੰਨਾ ਪਿਆ ਰੋਡ। ਕਿਉਂ ਸੁੰਨਾ ਪਿਆ? ਗਰਮੀ 'ਚ ਅਗਲਾ ਸਾਈਡ ਤੇ ਲਾ ਕੇ ਯਾਰ ਖੜ ਜਾਂਦਾ ਵਾ। ਅਗਲਾ ਨਹੀਂ ਤੁਰਦਾ ਭਰਾਵੋ ਗਰਮੀ 'ਚ, ਦਿਮਾਗ ਪਾਟਣ ਵਾਲਾ ਹੋ ਜਾਂਦਾ। ਲੋਕ ਕਹਿੰਦੇ ਨੇ ਤੁਹਾਡੇ ਕੋਲ AC ਗੱਡੀਆਂ, AC ਗੱਡੀਆਂ, ਤੁਹਾਡੀਆਂ AC ਗੱਡੀਆਂ, ਬੇਸੀ ਗੱਡੀਆਂ, ਤੁਹਾਨੂੰ ਤਾਂ ਨਜ਼ਾਰੇ ਨੇ। ਆਹ ਲੈ, ਆਹ ਲੱਗਿਆ AC ਆਪਣਾ, ਦੇਖ ਲਓ, ਖੜ੍ਹ ਜਾਓ, ਮੈਂ ਤੁਹਾਨੂੰ ਦਿਖਾਉਣਾ। ਆਹ AC ਲੱਗਿਆ ਪਿਆ, ਗੱਡੀ ਬੰਦ ਖੜੀ ਹੈ। ਜਦੋਂ ਗੱਡੀ ਸਟਾਰਟ ਹੋਊ ਉਦੋਂ ਚੱਲੂਗਾ। ਮੇਰਾ 2 ਤੇ ਕਰਿਆ ਪਿਆ, ਇਹ ਤੋਂ ਬਾਅਦ ਮੈਂ 3 ਤੇ ਕਰ ਦੇਣਾ ਤੇ 4 ਤੇ। 3 ਤੇ ਚੱਲ ਸਿਖਰ ਦੁਪਹਿਰੇ 3 ਕੁ ਤੇ ਠੰਡਾ ਰੱਖਦਾ, 2 ਤੇ ਤਾਂ ਠੀਕ ਆ। ਰਾਤ ਨੂੰ ਜਿੰਨਾ 3 ਤੇ ਦਿਨੇ ਠੰਡਾ ਰੱਖਦਾ ਨਾ, 1 ਤੇ ਇਹ ਤੋਂ ਦੁੱਗਣਾ ਠੰਡਾ ਰੱਖਦਾ। ਆਹ ਲਾਇਆ ਪਿਆ AC ਲਾਇਆ, ਕੰਮ ਕੁਛ ਨਹੀਂ ਕਰਦਾ। ਜੇ ਮੰਨ ਲਾ ਆਪਾਂ ਆਹ ਲਾਉਣੇ ਆ, ਆਹ ਆਪਣਾ ਮਗਰ ਪੱਖਾ ਲੱਗਿਆ ਦੇਖੋ, ਆਹ ਮਗਰ ਪੱਖਾ ਲਾਇਆ ਹੋਇਆ। ਜੇ ਮੈਂ ਇਹ ਚਲਾਉਣਾ ਤਾਂ ਇਹ ਭੈਣ ਦਾ ਯਾਰ ਅੱਗ ਗਰਮੀ ਮਾਰਦਾ, ਤੱਤੀ ਲੋ ਮਾਰਦਾ। ਕੀ ਕਰੇ ਬੰਦਾ ਯਾਰ, ਮੈਂ ਹੈਰਾਨ ਆ ਵੀ ਬੰਦਾ ਸਾਲਾ ਕੀ ਜੂਨੀ ਮਿਲੀ ਆ ਨਾ ਆਪਾਂ ਨੂੰ, ਜਮਾਂ ਬੇਕਾਰ ਜੂਨੀ ਦਿੱਤੀ ਵੀ ਹੈ। ਮੈਂ ਕਦੇ ਕਦੇ ਤਾਂ ਸੋਚਦਾ ਹੁੰਦਾ ਵੀ ਮੈਂ ਭੈਣ ਚੋ ਕਿਉਂ ਆ ਗਿਆ ਇਹ ਲਾਈਨ ਤੇ, ਕਿਉਂ ਮੈਂ ਹੈ ਨਾ ਭੈਣ ਚੋ ਇਹ ਗੱਡੀ ਲਾਈਨ ਦੇ ਵਿੱਚ ਆ ਗਿਆ। ਇਹ ਤੋਂ ਵਧੀਆ ਕੋਈ ਦਫ਼ਤਰ ਦੁਫ਼ਤਰ ਦਾ ਕੰਮ ਕਰਦੇ, ਐਂ AC 'ਚ ਕਮਰੇ 'ਚ ਬਹਿ ਕੇ ਤਾਂ ਕੰਮ ਕਰਿਆ ਕਰਦੇ। ਪਛਤਾਉਣਾ ਬਲੈਣ ਪਾਈ ਵੀ, ਇਹ ਵੀ ਭਿੱਜ ਜਾਂਦੀ ਆ, ਬੁਰਾ ਹਾਲ ਹੋ ਜਾਂਦਾ। ਹਾਏ ਹਾਏ ਰੱਬਾ, ਗਰਮੀ ਪਾ ਦੇ ਮੀਂਹ ਯਾਰ। ਕਰੋ ਮੇਰਾ ਭਰਾ ਚੈਨਲ ਸਬਸਕ੍ਰਾਈਬ ਕਰ ਦਿਆ ਕਰੋ ਯਾਰ ਆਪਣਾ ਵੀ, ਸਪੋਰਟ ਕਰਿਆ ਕਰੋ ਮੇਰਾ ਭਰਾ। ਤੁਹਾਡੇ ਹੀ ਸਹਾਰੇ ਫਿਰਦੇ ਹਾਂ ਅਸੀਂ, ਹੋਰ ਕਿਹਦੇ ਸਹਾਰੇ ਫਿਰਨਾ। ਤੁਸੀਂ ਯਾਰ ਸਾਨੂੰ ਸਪੋਰਟ ਨਹੀਂ ਕਰਦੇ, ਕਰਿਆ ਕਰੋ ਮਾੜੇ, ਸਾਨੂੰ ਵੀ ਸਪੋਰਟ ਸਪਾਟ ਕਰ ਦਿਆ ਕਰੋ। ਹਾਏ, ਕੀ ਜੂਨ ਆ ਯਾਰ। ਆਹ ਦੇਖ ਲਓ, ਕਹਿੰਦੇ ਦੇਸੀ ਸ਼ਰਾਬ ਦਾ ਠੇਕਾ। ਆਹ ਗਾ ਠੇਕਾ ਇੱਥੇ, ਉਹ ਜਿੱਥੇ ਪੌੜੀਆਂ ਚੜ੍ਹਦੀਆਂ ਨੇ, ਉਹ ਠੇਕਾ। ਜਿਹੜੇ ਬੰਦੇ ਨੇ ਸਿਖਰ ਦੁਪਹਿਰੇ ਇੰਨੀ ਗਰਮੀ 'ਚ ਦਾਰੂ ਪੀਣੀ ਹੈ, ਉਹਦਾ ਕੀ ਬਣੂ ਯਾਰ? ਬਾਹਲਾ ਬੁਰਾ ਹਾਲ ਆ ਜਾਂਦਾ। ਦੇਖੋ ਰਾਜਸਥਾਨੀ ਤਾਰ ਬੰਡਲ ਭਰੀ, ਇਹ ਮਗਰ ਖੜੇ ਸੀ ਉਹ ਤੇ ਇਹਨੇ ਵਿਚਾਰੇ ਦੀ ਇਹਨੇ ਨਾਲ ਗੱਡੀ ਪਤਾ ਨਹੀਂ ਖਰਾਬ ਖਰੂਬ ਹੋਈ, ਖਰਾਬ ਹੀ ਲੱਗਦਾ, ਐਕਸੀਡੈਂਟ ਤਾਂ ਨਹੀਂ, ਗੱਡੀ ਖਰਾਬ ਹੋਈ ਜਾਂ ਟੁੱਟਿਆ ਪਿਆ ਹੋਣਾ ਰਾਜਸਥਾਨੀ ਦਾ। ਹੋ ਹੋ ਵਾਹਿਗੁਰੂ ਮੇਰੇ ਮਾਲਕ। ਕਰ ਦਿਆ ਕਰੋ ਯਾਰ ਸਾਨੂੰ ਵੀ ਸਬਸਕ੍ਰਾਈਬ। ਸਾਡਾ ਪੁਰਾਣਾ ਚੈਨਲ ਬੰਦ ਹੋ ਗਿਆ, ਉਹਦੇ ਕਰਕੇ ਅਸੀਂ ਨਵਾਂ ਚੈਨਲ ਬਣਾਇਆ ਯਾਰ, ਵੀ ਚੱਲ ਇਹ ਸਾਡਾ ਚੈਨਲ ਗਰੋਥ ਕਰੂਗਾ। ਪਰ ਨਹੀਂ ਯਾਰ, ਤੁਸੀਂ ਲੋਕ ਯਾਰ ਸਾਨੂੰ ਫੋਲੋ ਨਹੀਂ ਕਰਦੇ। ਕੀ ਕਰੀਏ ਯਾਰ, ਤੁਸੀਂ ਯਾਰ ਸਾਨੂੰ ਮੇਰਾ ਭਰਾ ਫੋਲੋ ਨਹੀਂ ਕਰਦੇ ਹੈਗੇ। ਜੇ ਤੁਸੀਂ ਸਾਨੂੰ ਫੋਲੋ ਕਰੋਗੇ ਨਾ। ਬਾਕੀ ਇੱਕ ਗੱਲ ਤਾਂ ਹੈਗੀ ਆ, ਮੈਂ ਹੁਣ ਨਾ ਯੂਪੀ 'ਚ ਆ, ਜਿੰਨੇ ਦਿਨ ਮੈਂ ਮੰਨ ਲਓ ਨਜ਼ਾਰੇ ਲਏ ਨੇ ਪੂਰਾ ਭੈਣ ਚੋ ਠੰਡਾ ਠੰਡਾ ਮੌਸਮ ਗੁਹਾਟੀ ਅਸਾਮ ਦੇ ਵਿੱਚ, ਅਸਾਮ ਦੇ ਵਿੱਚ ਇੰਨੀ ਗਰਮੀ ਨਹੀਂ ਹੈਗੀ। ਭੂਟਾਨ ਗਿਆ ਸੀ ਮੈਂ ਇੱਕ, ਭੂਟਾਨ 'ਚ ਵੀ ਬੜਾ ਨਜ਼ਾਰਾ, ਠੰਡਾ ਠੰਡਾ ਮੌਸਮ ਪੂਰਾ, ਭੂਟਾਨ 'ਚ ਵੀ ਜਮਾਂ ਹੀ ਗਰਮੀ ਨਹੀਂ ਸੀ। ਜੇ ਮੈਂ ਉੱਧਰ ਨੂੰ ਜਾਂਦਾ ਅਸਾਮ ਤੋਂ ਪਰਾਂ ਨੂੰ ਡਿਬਰੂਗੜ੍ਹ ਜਾਂ ਉਹ ਸਾਰਾ ਅਸਾਮ ਦਾ ਇਲਾਕਾ ਠੰਡਾ ਇਲਾਕਾ ਹੈਗਾ, ਕਿਉਂਕਿ ਉੱਥੇ ਡੇਲੀ ਮੀਂਹ ਪੈਂਦਾ, ਠੰਡਾ ਆਪੀ ਆਉਣਾ, ਡੇਲੀ ਮੀਂਹ ਪੈਂਦਾ। ਜਿੰਨੇ ਦਿਨ ਉੱਥੇ ਰਿਹਾ ਮੈਂ 3-4 ਦਿਨ, ਵਧੀਆ ਗਰਮੀ ਦਾ ਸਾਲਾ ਪਤਾ ਹੀ ਨਹੀਂ ਲੱਗਿਆ ਹੈਗਾ ਵੀ ਗਰਮੀ ਨਾਂ ਦੀ ਕੋਈ ਚੀਜ਼ ਹੈਗੀ ਆ। ਮਹਿਸੂਸ ਹੀ ਨਹੀਂ ਹੋਈ ਵੀ ਗਰਮੀਆਂ ਦੇ ਦਿਨ ਨੇਗੇ। ਜਦ ਮੈਂ ਇੱਧਰ ਅਸਾਮ ਤੋਂ ਇੱਧਰ ਆ ਗਿਆ ਵੈਸਟ ਬੰਗਾਲ ਤੋਂ, ਗਰਮੀ ਨੇ ਬੁਰਾ ਹਾਲ ਕਰਤਾ। ਜਿੰਨੇ ਦਿਨ ਮੈਂ ਅਸਾਮ 'ਚ ਰਿਹਾ ਨਜ਼ਾਰਾ ਸੀ, ਡੇਲੀ ਸਾਲਾ ਮੀਂਹ ਪੈਂਦਾ, ਗਰਮੀ ਦਾ ਨਾਂ ਹੀ ਨਹੀਂ ਹੀ ਨਹੀਂ ਸੀ। ਜਿੰਨਾ ਹੁਣ 42 ਟੈਂਪਰੇਚਰ ਹੈ ਇੱਥੇ, ਐਂਡ ਤੇ ਉੱਥੇ 42 ਇੰਨਾ ਟੈਂਪਰੇਚਰ ਹੀ ਨਹੀਂ ਸੀ। ਵਧੀਆ ਸਾਲਾ ਨਜ਼ਾਰਾ ਆਇਆ ਪਿਆ ਸੀਗਾ। ਲੈ ਮੇਰਾ ਢਿੱਡ ਦੇਖ ਲਓ, ਐਂ ਦਾ ਭਰਿਆ ਪਿਆ ਲੱਭਾ ਨਹੀਂ, ਗਰਮੀ ਨਾਲ ਭਰਿਆ ਪਿਆ। ਕੀ ਕਰੇ ਯਾਰ ਬੰਦਾ, ਸਾਲਾ ਬੇੜਾ ਹੀ ਗਰਕ ਹੋਇਆ ਪਿਆ। ਗਰਮੀ ਵੀ ਆਪਣੇ ਲੋਕਾਂ ਨੇ ਵਧਾਈ ਵੀ ਆ, ਦਰਖਤ ਦਰੁਖਤ ਇਹ ਪੱਟ ਦਿੰਦੇ ਨੇਗੇ, ਠੀਕ ਆ। ਤੇ ਇੰਨੇ ਘਰ ਘਰ AC ਹੋ ਗਏ, ਹਰੇਕ ਮੰਨ ਲਓ ਇੱਕ ਘਰ 'ਚ ਚਾਰ ਕਮਰੇ ਨੇ, ਚਾਰ 'ਚੋਂ ਤਿੰਨ ਕਮਰਿਆਂ ਦੇ ਵਿੱਚ ਤਾਂ ਪੱਕਾ AC ਆ। ਇੱਕ ਫੈਮਿਲੀ ਦੇ ਵਿੱਚ ਜੇ ਮੰਨ ਲਾ ਦੋ ਮੁੰਡੇ ਇੱਕ ਪਿਓ ਹੋ ਗਿਆ, ਤਿੰਨ ਜਾਣੇ ਹੋ ਗਏ, ਵਿਆਹ ਤਿੰਨੇ ਵਿਆਹ, ਦੋਨੇ ਮੁੰਡੇ ਵਿਆਹੇ ਹੋ ਗਏ, ਤਾਂ ਉਹਨਾਂ ਦੋਨਾਂ ਤਿੰਨਾਂ ਦੇ ਕਮਰਿਆਂ 'ਚ AC ਚੱਲਣਾ। ਉਹ AC ਨੇ ਦੇਖ ਲਓ ਕਿੰਨੀ ਗਰਮੈਸ਼ ਕੱਢਣੀ ਆ। AC ਦੀ ਵਜ੍ਹਾ ਨਾਲ ਗਰਮੀ ਬਾਹਲੀ ਵੱਧ ਗਈ। ਇੱਕ ਮੈਂ ਨਾ ਉਹ ਦੇਖੀ ਸੀਗੀ ਵੀਡੀਓ, ਇੱਕ ਬਹੁਤ ਵੱਡੀ ਇਮਾਰਤ ਸੀ, ਜਿਵੇਂ ਮੰਨ ਲਾ ਹੋਸਟਲ ਹੁੰਦਾ ਉੱਕਣ ਸੀਗੀ, ਤੇ ਉਹਦੇ ਵਿੱਚ ਬਾਬਾ ਜਿੱਥੇ ਤਾਂ ਉੱਤੇ ਥਾਈਂ ਏਸੀਆਂ ਦੇ ਕੰਪਰੈਸਰ ਹੀ ਬਾਹਰੇ ਲਾਏ ਵੇ, ਕੰਪਰੈਸਰ ਵੀ ਦੇਖ ਲਾ ਜਦੋਂ ਉਹ ਇੱਕ ਬਿਲਡਿੰਗ ਦੇ ਸਾਰੇ AC ਚੱਲਣਗੇ ਤਾਂ ਉਹਨਾਂ ਨੇ ਕਿੰਨੀ ਗਰਮੈਸ਼ ਪੈਦਾ ਕਰਨੀ ਹੈ।
ਚੱਲ ਮੇਰਾ ਭਰਾ, ਆਪਾਂ ਮਾੜਾ ਟਾਇਰ ਟੱਟੂ ਦੇਖ ਕੇ ਆਈਏ ਫਿਰ ਯਾਰ, ਦੇਖੀਏ ਕੀ ਕਹਿੰਦੇ ਨੇ ਆਪਣੇ ਟਾਇਰ ਟੱਟੂ। ਪਹਿਲਾਂ ਤਾਂ ਆਪਣਾ ਪਤਾ ਯਾਰ ਸਿਰ ਢੱਕ ਲਈਏ, ਕਿਉਂਕਿ ਬਾਹਰੇ ਜਾਵਾਂਗੇ ਸਿਰ ਮੱਚ ਜਾਣਾ, ਗਰਮੀ ਬਹੁਤ ਆ। ਦੇਖਦੇ ਹਾਂ ਟਾਇਰ ਠੰਡੇ ਹੋਏ, ਜੇ ਤਾਂ ਟਾਇਰ ਠੰਡੇ ਹੋ ਗਏ ਫਿਰ ਤਾਂ ਆਪਾਂ ਤੁਰ ਪਾਂਗੇ ਅਗਲੇ ਸਫ਼ਰ। ਐਂ ਟਾਇਰਾਂ ਦੇ ਹੱਥ ਲਾ ਕੇ ਦੇਖਿਆ ਜਾਂਦਾ ਹੁੰਦਾ ਦੋਹਾਂ ਪਾਸੇ। ਜੇ ਮੰਨ ਲਾ ਟਾਇਰ ਦੇਖਣੇ ਨੇ ਆਪਾਂ ਵੀ ਕਿੰਨੇ ਕੁ ਗਰਮ ਨੇ ਟਾਇਰਾਂ ਦੇ ਅੰਦਰ। ਆਹ ਤਾਂ ਠੀਕ ਨੇ, ਠੰਡੇ ਹੋ ਗਏ ਆ ਤਾਂ ਇਹਨਾਂ ਦੇ, ਕਿਉਂਕਿ ਘੱਟ ਵਜਨ ਆ। ਆਹ ਵੀ ਠੀਕ ਨੇ, ਇਹ ਵੀ ਠੰਡੇ ਹੋਏ ਪਏ ਨੇ ਕਿ ਇੰਨੇ ਨਹੀਂ ਗਰਮ ਹੈਗੇ ਬਾਕੀ ਜਿੰਨੇ ਚਾਹੀਦੇ ਨੇ ਕਿ। ਤੇ ਆਹ ਵੀ ਠੀਕ ਨੇ, 30 ਕਿਲੋਮੀਟਰ ਜਾਣ ਵਾਲੇ ਨੇ, ਆਹ ਵੀ 30 ਕਿਲੋਮੀਟਰ ਜਾਣਗੇ। ਹੁਣ ਮੇਨ ਚੀਜ਼ ਜਿਨ੍ਹਾਂ ਦੇ ਸਾਰਾ ਵਜਨ ਆ ਟਾਇਰਾਂ 'ਤੇ, ਆਹ ਟਾਇਰਾਂ 'ਤੇ ਸਾਰਾ ਵਜਨ ਆ। ਆਹ ਵੀ ਠੰਡੇ ਹੋ ਗਏ ਯਾਰ, ਫਿਰ ਤਾਂ ਹੁਣ ਤਾਂ 30 ਕੁ ਕਿਲੋਮੀਟਰ ਜਾਣ ਦਾ ਮੇਰਾ ਬਣਦਾ ਗਾ। ਗਰਮ ਪਿਆ ਓਏ, ਮੂਹਰੋਂ ਅੱਗ ਵਰਗਾ ਹੋਇਆ, ਹੱਥ ਨਹੀਂ ਲੱਗਦਾ ਮੂੰਹ 'ਤੇ ਤਾਂ ਯਾਰ। ਮਗਰ ਨਹੀਂ ਨਹੀਂ, ਮਗਰੋਂ ਹਵਾ ਲੱਗਦੀ ਆ, ਉੱਧਰੋਂ ਠੰਡਾ ਗਾ। ਇਹ ਦੇਖੀਏ, ਆ ਵੀ ਯਾਰ ਗਰਮ ਹਜੇ ਰਹਿੰਦੇ, ਅੱਧਾ ਘੰਟਾ ਹੋਰ ਨਹੀਂ ਚੱਲਣਾ ਆਪਾਂ ਨੇ। ਅੱਧਾ ਘੰਟਾ ਹੋਰ ਇੱਥੇ ਸਬਰ ਕਰਾਂਗੇ, ਫਿਰ ਉਸ ਤੋਂ ਬਾਅਦ ਤੁਰਾਂਗੇ। ਦੇਖੀਏ, ਚੱਲ ਮੇਰਾ ਭਰਾ, ਓਕੇ ਜੀ, ਆਪਾਂ ਵੀ ਦੇਖੀਏ ਕੁਛ ਕਰੀਏ, ਫਿਰ ਆਵਾਂਗੇ ਲਾਈਵ ਆਪਾਂ ਸ਼ਾਮ ਦੇ ਟਾਈਮ। ਵੀਡੀਓ ਸ਼ੇਅਰ ਕਰ ਦਿਆ ਕਰੋ, ਲਾਈਕ ਕਮੈਂਟ ਕਰਨਾ ਤੁਹਾਡੀ ਇੱਛਾ ਹੈਗੀ, ਤੇ ਚੈਨਲ ਜ਼ਰੂਰ ਮੇਰਾ ਭਰਾ ਸਬਸਕ੍ਰਾਈਬ ਕਰ ਦਿਆ ਕਰੋ। ਤੁਹਾਡੇ ਇੱਕ ਸਬਸਕ੍ਰਾਈਬ ਨਾਲ ਸਾਡਾ ਕੁਛ ਸੁਧਾਰ ਹੋ ਜਾਊਗਾ। Thank you.